ਸਟਾਰਟ। 5 ਅਗਸਤ ਇੱਕ ਐਸੀ ਤਾਰੀਖ ਹੈ ਜਿਹੜੀ ਸਾਡੇ ਇਤਿਹਾਸ ਵਿੱਚ ਇੱਕ ਖਾਸ ਥਾਂ ਹਾਸਲ ਕਰੇਗੀ ਤੇ ਇਸ ਤਾਰੀਖ ਨੂੰ ਕੁਝ ਸਮੇਂ ਲਈ ਭੁੱਲਣਾ ਬਹੁਤ ਮੁਸ਼ਕਿਲ ਹੋਵੇਗਾ। ਹਾਲੇ ਉਹ 5 ਤਾਰੀਖ ਦਾ ਸਿਲਸਿਲਾ ਖਤਮ ਨਹੀਂ ਹੋਇਆ ਡੰਡੀ। ਤੁਸੀਂ ਜਾਣਦੇ ਹੀ ਹੋ ਕਿ 5 ਅਗਸਤ ਨੂੰ ਕਸ਼ਮੀਰ ਵਿੱਚ ਪਾਕਿਸਤਾਨ ਦੇ ਹਜ਼ਾਰਾਂ ਆਦਮੀ ਹਥਿਆਰਾਂ ਨਾਲ ਲੈਸ ਹੋ ਕੇ ਬੜੀ ਤੇਜ਼ੀ ਨਾਲ ਵਧੇ ਅਤੇ ਜ਼ੋਰਦਾਰ ਹਥਿਆਰਾਂ ਨਾਲ ਕਸ਼ਮੀਰ ਆਏ ਅਤੇ ਉਹਨਾਂ ਨੇ ਕੇਵਲ ਕਸ਼ਮੀਰ ਵਿੱਚ ਇੱਕ ਖਾਸ ਹਾਲਤ, ਸਗੋਂ ਸਾਡੇ ਸਾਰਿਆਂ ਲਈ ਇੱਕ ਖਤਰੇ ਦੀ ਹਾਲਤ ਪੈਦਾ ਕਰ ਦਿੱਤੀ ਡੰਡੀ। ਇੱਕ ਸੂਬੇ ਦੇ ਅੰਦਰ ਜੇਕਰ ਹਜ਼ਾਰਾਂ ਆਦਮੀ ਬਾਹਰ ਤੋਂ ਪਹੁੰਚ ਜਾਣ ਅਤੇ ਉਹ ਵੀ ਹਥਿਆਰਾਂ ਦੇ ਨਾਲ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਖਤਰਨਾਕ ਸੂਰਤ ਪੈਦਾ ਹੋ ਸਕਦੀ ਹੈ ਡੰਡੀ। ਕੁਝ ਮਹੀਨੇ ਪਹਿਲਾਂ ਭੁੱਟੋ ਸਾਹਿਬ ਨੇ ਕਿਹਾ ਸੀ ਕਿ ਕਸ਼ਮੀਰ ਉੱਪਰ ਉਹਨਾਂ ਦਾ ਇੱਕ ਮਾਸਟਰ ਪਲਾਨ ਹੈ ਡੰਡੀ। ਇਹ ਵੀ ਕਿਹਾ ਸੀ ਕਿ ਸਾਡੀ ਕੋਈ ਵੱਡੀ ਸਾਰੀ ਸਕੀਮ ਹੈ ਅਤੇ ਉਸ ਸਕੀਮ ਦੇ ਤਹਿਤ ਅਸੀਂ ਕਸ਼ਮੀਰ ਵਿੱਚ ਕੰਮ ਕਰਾਂਗੇ, ਇੱਕ ਕਦਮ ਮਗਰੋਂ ਦੂਸਰਾ ਕਦਮ ਚੁੱਕਾਂਗੇ ਡੰਡੀ। ਇਹ ਗੱਲ ਅਸੀਂ ਸੁਣੀ ਸੀ, ਉਸ ਤੋਂ ਥੋੜ੍ਹੇ ਬਹੁਤ ਖਤਰੇ ਦਾ ਅੰਦਾਜ਼ਾ ਵੀ ਸਾਨੂੰ ਹੋਇਆ ਸੀ, ਪਰ ਅਸਲ ਵਿੱਚ ਇਹ ਖਿਆਲ ਨਹੀਂ ਸੀ ਕਿ ਝਗੜੇ ਮਗਰੋਂ, ਇੱਕ ਸਮਝੌਤਾ ਹੋਣ ਮਗਰੋਂ ਇੰਨੀ ਛੇਤੀ ਕਸ਼ਮੀਰ ਉੱਪਰ ਉਹ ਆਪਣਾ ਮਾਸਟਰ ਪਲਾਨ ਚਲਾਉਣ ਦੀ ਕੋਸ਼ਿਸ਼ ਕਰਨਗੇ ਡੰਡੀ। ਤੁਸੀਂ ਜਾਣਦੇ ਹੀ ਹੋ ਕਿ ਅਸੀਂ ਗੱਲ ਨੂੰ ਬਹੁਤਾ ਨਹੀਂ ਵਧਾਇਆ ਅਤੇ ਅਸੀਂ ਇਹ ਕੋਸ਼ਿਸ਼ ਕੀਤੀ ਕਿ ਜੇ ਅਸੀਂ ਸੁਲ੍ਹਾ ਅਤੇ ਸ਼ਾਂਤੀ ਨਾਲ ਉਸ ਮਸਲੇ ਨੂੰ ਨਜਿੱਠ ਸਕਦੇ ਹਾਂ ਤਾਂ ਅਜਿਹਾ ਕਰਨ ਦੀ ਕੋਸ਼ਿਸ਼ ਕਰੀਏ ਅਤੇ ਅਸੀਂ ਅਜਿਹਾ ਕੀਤਾ ਅਤੇ ਅਸੀਂ ਫੈਸਲਾ ਕੀਤਾ ਕਿ ਜਿਸ ਰਾਹੀਂ ਅਸੀਂ ਆਪਸ ਵਿੱਚ ਗੱਲਬਾਤ ਕਰਾਂਗੇ। ਪਰ ਸਭ ਤੋਂ ਅਫ਼ਸੋਸ ਵਾਲੀ ਗੱਲ ਸਾਡੇ ਲਈ ਇਹ ਹੈ, ਜਿਸ ਤੋਂ ਮੈਨੂੰ ਬਹੁਤ ਧੱਕਾ ਲੱਗਿਆ, ਉਹ ਇਹ ਕਿ ਜਦੋਂ ਉਹ ਅਤੇ ਅਸੀਂ ਸਮਝੌਤੇ ਉੱਪਰ ਦਸਤਖ਼ਤ ਕਰ ਰਹੇ ਸਾਂ, ਉਸ ਸਮੇਂ ਪਾਕਿਸਤਾਨ ਵਿੱਚ ਪੂਰੀ ਤਰ੍ਹਾਂ ਨਾਲ ਕਸ਼ਮੀਰ ਉੱਪਰ ਹਮਲਾ ਕਰਨ ਦੀ ਤਿਆਰੀ ਹੋ ਰਹੀ ਸੀ। ਡੰਡੀ। ਇਸ ਤੋਂ ਵਧੇਰੇ ਨਾਮੁਨਾਸਿਬ ਗੱਲ ਹੋਰ ਕੀ ਹੋ ਸਕਦੀ ਹੈ? ਅਸੀਂ ਤਾਂ ਆਪਣੇ ਵੱਲੋਂ ਇਹ ਕੋਸ਼ਿਸ਼ ਕਰੀਏ ਕਿ ਸਾਡੀਆਂ ਸਰਹੱਦਾਂ ਦੇ ਮਾਮਲੇ ਸੁਲ੍ਹਾ ਤੇ ਸਮਝੌਤੇ ਨਾਲ ਨਜਿੱਠੇ ਜਾਣ, ਉਹ ਵੀ ਉਸ ਉੱਪਰ ਦਸਤਖ਼ਤ ਕਰਨ, ਪਰ ਦਸਤਖ਼ਤ ਕਰਦਿਆਂ ਹੋਇਆਂ ਇਸ ਗੱਲ ਦੀ ਤਿਆਰੀ ਕਰਨ ਕਿ ਉਹ ਕਿਤੇ ਜ਼ਿਆਦਾ ਵੱਡਾ ਹਮਲਾ ਸਾਡੇ ਦੇਸ਼ ਉੱਪਰ ਕਰਨਗੇ। ਡੰਡੀ। ਗੱਲ ਤਾਂ ਸਿਰਫ਼ ਇੱਕ ਵਿਖਾਵੇ ਵਾਲੀ ਸੀ, ਬਨਾਵਟੀ ਗੱਲ ਸੀ। ਅਜਿਹੀ ਸੂਰਤ ਵਿੱਚ ਜਦੋਂ ਕਸ਼ਮੀਰ ਉੱਪਰ ਉਹਨਾਂ ਦਾ ਹਮਲਾ ਹੋਇਆ, ਉਦੋਂ ਸਾਨੂੰ ਉਹਨਾਂ ਦਾ ਮੁਕਾਬਲਾ ਪੂਰੀ ਸ਼ਕਤੀ ਤੇ ਪੂਰੀ ਤਾਕਤ ਨਾਲ ਕਰਨਾ ਪੈਣਾ ਸੀ। ਡੰਡੀ। ਉਹਨਾਂ ਦਾ ਖ਼ਿਆਲ ਸੀ ਕਿ ਕਸ਼ਮੀਰ ਵਿੱਚ ਇੱਕ ਬਗਾਵਤ ਹੋਵੇਗੀ। ਉਹ ਸਮਝਦੇ ਸਨ ਕਿ ਕਸ਼ਮੀਰ ਵਿੱਚ ਇਨਕਲਾਬ ਆ ਜਾਵੇਗਾ ਅਤੇ ਸਾਰਾ ਕਸ਼ਮੀਰ ਇਸ ਲਈ ਬਿਲਕੁਲ ਤਿਆਰ ਬੈਠਾ ਹੈ ਕਿ ਉਹ ਪਾਕਿਸਤਾਨ ਦੇ ਨਾਲ ਮਿਲੇ। ਡੰਡੀ।